ਇਹਨਾਂ ਦਾ ਫਿਰ ਡਿਸਪਿਊਟ ਪਿਆ। ਫਿਰ ਥਾਣੇ ਤੋਂ ਇੱਕ ਡਿਊਟੀ ਅਫਸਰ ਸੀਗੀ ਲੇਡੀ ਏਐਸਆਈ ਸਰ, ਇੱਕ ਸੌ ਬਾਰਾਂ ਦੀ ਕੰਪਲੇਂਟ ਗਈ ਥਾਣੇ ਉਹਨਾਂ ਵੱਲੋਂ ਸਰ।
ਹੂੰ ਹਾਂ।
ਉਹ ਫਿਰ ਉੱਥੇ ਆਈ ਸਰ।
ਹਾਂ।
ਉਹਨਾਂ ਚੋਂ ਫਿਰ ਇੱਕ ਬੰਦੇ ਦੇ ਖਿਲਾਫ ਉਹਨੇ ਅਹ, ਉਹਨੂੰ ਡਿਟੇਨ ਕਰਕੇ ਪ੍ਰੀਵੈਂਟਿਵ ਐਕਸ਼ਨ ਲਿਆ।
ਉਹ ਲਿਆ ਯਾਰ ਇੱਥੇ ਰੱਖਣੇ ਵਾਲਾ ਮੇਰੇ ਲਈ, ਜਿਹੜਾ ਚੁੱਕਿਆ ਸੀ ਉਹ ਲਿਆ। ਹੂੰ। ਧੱਕੇ ਮਾਰ ਕੇ ਬਾਹਰ ਕੱਢਿਆ, ਇਹੋ ਜਿਹਾ ਕੋਈ ਆਇਆ?
ਨਹੀਂ ਸਰ, ਇਦਾਂ ਦਾ ਸਿੱਟ ਦੇ ਸਾਹਮਣੇ ਤਾਂ ਨਹੀਂ ਸਬੂਤ ਆਇਆ ਸਰ।
ਗਾਲੀ ਗਲੋਚ ਵਾਲਾ ਇਹਨਾਂ ਨੇ ਕੋਈ ਆਡੀਓ ਵੀਡੀਓ ਸਬੂਤ ਦਿੱਤਾ?
ਨਹੀਂ ਸਰ।
ਪਰ ਮੇਰੇ ਕੋਲ ਹੈਗਾ ਜੀ, ਮੈਂ ਸਾਡੇ ਪੁਲਿਸ ਨੇ ਕਬਜ਼ਾ ਕਰਾਇਆ ਜਿਹੜਾ।
ਦਿਖਾਓ।
ਆ ਸੀ।
ਇਹ ਤੁਸੀਂ ਪੁਲਿਸ ਨੂੰ ਦਿੱਤਾ ਨਹੀਂ?
ਸਰ ਜੀ, ਮੈਂ ਮੈਨੂੰ ਦੀ ਗੱਲ ਪੂਰੀ ਹੋਈ, ਬੋਲ ਸਕਦਾ?
ਹਾਂਜੀ।
ਪਹਿਲੀ ਗੱਲ ਤਾਂ ਸਰ, ਸਾਡੀ ਪੁਲਿਸ ਨੇ ਬਿਲਕੁਲ ਨਹੀਂ ਸੁਣੀ। ਤੁਸੀਂ ਇਹਨਾਂ ਨੂੰ, ਅਸੀਂ ਐਸਪੀ ਸਾਹਿਬ ਦੇ ਪੇਸ਼ ਹੋਏ, ਇਹ ਸਾਹਿਬ ਵੀ ਸੀਗਾ। ਤੁਸੀਂ ਕੱਫਣ ਵਾਲੀ ਜੇਬ ਵਾਲੀ ਗੱਲ ਕਹੀ ਸੀ ਨਾ ਇਹਨਾਂ ਨੂੰ, ਇਹਨਾਂ ਨੇ ਕਿਹਾ, ਕਹਿੰਦੇ ਮੈਂ ਇਹ ਬਦਮਾਸ਼ੀ ਨਹੀਂ ਚੱਲਣ ਦੀ।
ਹਾਂ।
ਕੀ ਕੱਫਣ ਤੇ ਜੇਬ ਹੁੰਦਾ? ਕਹਿੰਦਾ ਮੈਂ ਬਦਮਾਸ਼ੀ ਨਹੀਂ ਚੱਲਣ ਦੇਣੀ।
ਹਾਂ।
ਕਹਿੰਦੇ ਗੁੰਡਾਗਰਦੀ ਕਰਦੇ ਹੋ। ਇਹਨਾਂ ਨੇ ਕਿਹਾ ਐਸਪੀ ਦਾ।
ਹੂੰ
ਮੈਂ ਕਿਹਾ ਸਰ, ਸਾਡੇ ਤੇ ਸੱਤਰ ਸਾਲ ਦੀ ਲੇਡੀ ਦਾ ਪਰਚਾ ਜਿਹਦਾ ਛੇੜਛਾੜ ਦਾ ਇੱਕ ਮਹੀਨਾ ਪਹਿਲਾਂ ਸਾਤੋਂ ਸਰ ਉਹ ਪੁਲਿਸ ਨੇ ਕਬਜ਼ਾ ਕਰਾਤਾ।
ਹੂੰ।
ਲੋਹੜੀ ਵਾਲੇ ਦਿਨ ਮੈਂ ਬੈਠਾ ਸੀ, ਇਕੱਲਾ ਸੀਗਾ ਸਰ।
ਹੂੰ।
ਇੱਕ ਮੇਰਾ ਮਾਸਟਰ ਸੀਗਾ, ਕੀ ਨਾਮ ਸੀ ਆਪਣੇ ਮਾਸਟਰ ਉੱਥੇ ਦਾ ਉਹ ਯਾਰ
ਉਹ ਆ, ਗੁਰਚੇਤ।
ਗੁਰਚੇਤ ਸਿੰਘ ਸ਼ੀਮਾਰ ਜੀ, ਉਹ ਬੈਠੇ ਸੀਗੇ ਤੇ ਇਹ ਐਸਐਚਓ ਸਾਹਿਬ ਪਹਿਲਾਂ ਗੇੜਾ ਮਾਰ ਕੇ ਗਏ ਵੀ ਕੋਈ ਗੁੰਡ- ਬਿਠਾਇਆ ਤਾਂ ਨਹੀਂ। ਅਸੀਂ ਤਾਂ ਦੋ ਜਾਣੇ ਸੀਗੇ ਜੀ। ਅਸੀਂ ਮੈਂ ਕਿਹਾ, ਉਹ ਕਹਿੰਦੇ ਇਹ ਕਿਉਂ ਬਿਠਾਇਆ?
ਹਾਂ।
ਮੈਂ ਕਿਹਾ ਸਰ, ਮੇਰਾ ਦੋਸਤ ਆ ਵੀ ਇਹ ਬੈਠੂਗਾ, ਆਪਣੇ ਕਸ਼ਮੀਰ ਸਿੰਘ ਜੀ ਸੀਗੇ। ਮੈਂ ਕਿਹਾ ਸਰ, ਮੇਰਾ ਦੋਸਤ ਆ।
ਅੱਛਾ ਅੱਛਾ।
ਕਹਿੰਦੇ ਇਹਨੂੰ ਭੇਜ। ਮੈਂ ਕਿਹਾ ਸਰ, ਇਹ ਕਦੋਂ ਬੈਠਾ? ਉਹ ਡਰਦਾ ਚਲਾ ਗਿਆ ਵੀ ਪੁਲਿਸ ਨੇ ਕਹਿਤਾ। ਤਾਂ ਸ਼ਾਮ ਲੋਹੜੀ ਤੇ ਸਾਡੇ ਘਰੇ ਪ੍ਰੋਗਰਾਮ ਸੀਗਾ।
ਹੂੰ
ਉਦੋਂ ਬਾਅਦ ਸਰ ਇਹਨਾਂ ਨੇ ਕੀ ਕੀਤਾ, ਜ- ਜਦੋਂ ਸਾਰਾ ਕੁਝ ਦੇ ਕੇ ਪੰਜਾਹ ਬੰਦੇ ਭੇਜਤੇ ਜੀ ਇਹਨਾਂ ਨੇ।
ਹੂੰ
ਆ ਮੇਰੇ ਕੋਲ ਵੀਡੀਓ ਪਈ ਆ, ਵਿੱਚ ਲੇਡੀ ਸੀਗੇ ਆ ਸਾਰੇ ਲੇਡੀ।
ਹੂੰ। ਹੂੰ
ਉਦੋਂ ਆ ਕੇ ਜਦੋਂ ਆ ਗਏ ਪੰਜਾਹ ਬੰਦੇ, ਪਹਿਲਾਂ ਸਾਡੇ ਝੂਠਾ ਪਰਚਾ ਕਰਤਾ ਛੇੜਛਾੜ ਦਾ। ਮੈਂ ਕਿਹਾ ਲੇਡੀ ਆ ਗਈ, ਮੈਂ ਬਾਹਰ ਨਿਕਲ ਗਿਆ ਹੋਟਲ ਤੋਂ।
ਹੂੰ
ਮੈਂ ਕਿਹਾ ਕੱਪੜੇ ਕੁੱਪੜੇ ਨਾ ਪਾ ਲਓ, ਮੈਂ ਮੁਲਾਜ਼ਮਾਂ ਦੀ ਪਹਿਲਾਂ ਨਾ ਉਹ ਕਰ ਦੇਣਾ।
ਹੂੰ।
ਉਸ ਤੋਂ ਬਾਅਦ ਸਰ ਇਹਨੇ ਮੈਨੂੰ ਮੈਨੂੰ ਲੈ ਕੇ ਥਾਣੇ, ਮੇਰੀ ਉੱਥੇ ਕਟਾਈ ਰਾਤ। ਸਾਡੇ ਘਰ ਦੇ ਲੱਭਦੇ ਫਿਰਦੇ ਸੀਗੇ।
ਹਾਂ।
ਰੋਡ ਦਾ ਪ੍ਰੋਗਰਾਮ ਸੀ। ਇੱਕ ਮਹੀਨਾ ਪਹਿਲਾਂ ਆ ਕੇ ਪੁਲਿਸ ਆਈ ਜੀ, ਕਬਿਨ ਉਹਨਾਂ ਨੇ ਕਬਜ਼ਾ ਕਰਾਤਾ ਜੀ, D D B R do R ਸਾਰਾ ਪੱਟਤਾ ਜੀ।
ਹਾਂ।
ਬਸ ਉਹ ਪੱਟ ਕੇ ਲੈ ਗਏ ਜੀ ਉਹ, ਤੇ ਮੇਰੀ ਮੇਰੀ ਬੰਦੀ ਪਾਲੀ, ਸਾਡੇ ਘਰ ਦੇ ਲੱਭਦੇ ਫਿਰਦੇ ਸੀ ਇੱਕ ਮਹੀਨਾ ਪਹਿਲਾਂ ਜੀ।
ਹਾਂ।
ਤੇ ਝੂਠਾ ਛੇੜਛਾੜ ਦਾ ਸੱਤਰ ਸਾਲ ਦੀ ਦੋ ਇਹ ਸਾਡੇ ਜਦੋਂ ਉੱਥੇ ਲੜਾਈ ਹੋਈ ਆ, ਦੋ ਮਹੀਨੇ ਬਾਅਦ ਪਰਚਾ ਪਾਇਆ ਅਸੀਂ।
ਛੇੜਛਾੜ ਦਾ।
ਹਾਂ, ਅਸੀਂ ਘਰੇ ਬੈਠੇ ਸੀਗੇ।
ਹਾਂ।
ਅਸੀਂ ਘਰੇ ਬੈਠੇ, ਮੇਰੀ ਬਦਲੀ ਕਪੂਰਥਲੇ ਕਰਾਤੀ।
ਕਾਹਦੀ ਬਦਲੀ?
ਮੇਰੀ ਬਿਜਲੀ ਬੋਰਡ ਚ ਆਈ।
ਅੱਛਾ, ਹੁਣ ਜੌਬ ਚੱਲਦੀ ਹੈ?
ਹਾਂਜੀ, ਉੱਥੇ ਮੇਰੀ ਨਾ ਬੱਚੀ ਅੱਠ ਸਾਲ ਦੀ, ਉਹ ਬਿਮਾਰ ਰਹਿੰਦੀ, ਮੇਰੇ ਨਾਲ ਸੌਂਦੀ ਸੀ ਉਹ। ਉਹ ਇਕੱਲੀ ਵਿਚਾਰੀ ਬਿਮਾਰ, ਮੇਰੀ ਉੱਥੇ ਮੇਰੀ ਮੰਮੀ ਇਕੱਲੀ ਆ, ਮੇਰੇ ਡੈਡੀ ਤੋਂ ਮਿਲੀ। ਸਾਡੇ ਸਾਰੇ ਘਰ ਦਾ ਸਿਸਟਮ ਲਾਤਾ ਜੀ ਇਹਨਾਂ ਨੇ। ਤੇ ਜਿਹੜਾ ਵੀ ਸਾਹਿਬ ਨੇ ਕਿਹਾ ਜੀ ਵੀ ਗਾ- ਗਾਲੀ ਗਲੋਚ ਇਹ ਸਾਰਾ ਸਰ, ਚਲੋ ਮੈਂ ਅਫਸਰ ਨੇ, ਮੈਂ ਇਹਨੂੰ ਕੱਲ ਨੂੰ ਡਰ ਲੱਗਦਾ ਉੱਤੇ ਰਹਿੰਦਾ ਜੀ ਮੈਂ।
ਫਿਰ ਵੀਡੀਓ ਦਿਖਾਓ ਜਿਹੜੀ
ਤੇ ਬਸ ਰਾਹ ਕੁਛ ਕੀਤਾ ਜੀ ਇਹਨਾਂ ਨੇ। ਤੇ ਉੱਥੇ ਹੈ ਵੀਡੀਓ ਵੀਡੀਓ ਹੈਗੀ ਸਰ।
ਵੀਡੀਓ ਦਿਖਾਓ ਵੀਡੀਓ ਦਿਖਾਓ।
ਤੇ ਉੱਥੇ ਉਹਨੇ ਕਿਹਾ, ਪਤਾ ਕੀ ਲੇਡੀ ਨੇ ਕਿਹਾ, ਕਹਿੰਦੀ ਤੂੰ ਚੂੜੇ ਚ ਮਾਰਨ ਕਿਉਂ ਰੈਸਟੋਰੈਂਟ ਵੀ ਤੂੰ ਕਿਉਂ ਦਿੱਤਾ? ਉਹ ਬੰਦੇ ਨੇ ਕਿਹਾ, ਕਹਿੰਦਾ ਪੱਗਾਂ ਬੰਨੀ ਹੋਈ ਸੀ, ਮੈਨੂੰ ਇਹਦਾ ਆਪਦਾ ਪਤਾ ਨਹੀਂ ਲੱਗਿਆ ਕਹਿੰਦਾ।
ਕੌਣ ਕਹਿੰਦਾ?
ਉਹ ਲਾਲ ਸਿੰਘ, ਉਹ ਕੀ ਨਾ- ਲਾਲ ਕਹਿੰਦਾ ਮੈਨੇ ਪੱਗ, ਮੈਨੂੰ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ।
ਲਾਲ ਚੰਦ ਦੇ ਉਹ ਲੇਡੀ।
ਇਹ ਇਹ ਸਰ ਉੱਥੇ ਆ ਮੈਂਬਰ ਆ, ਇਹਦੇ ਸਾਹਮਣੇ ਸਰਪੰਚ ਵੀ ਸੀਗਾ ਉੱਥੇ।
ਹਾਂ।
ਇਹ ਤਾਂ ਇਹ ਮੈਂਬਰ ਨੇ ਜੀ, ਇਹ ਉੱਥੇ ਹੀ ਸੀ
ਕੌਣ ਹੈ?
ਮੌਕੇ ਦਾ ਮੈਂਬਰ ਆ ਜੀ ਇਹ, ਸਰਪੰਚ ਵੀ ਸੀ ਸਾਡਾ ਜੀ ਉੱਥੇ
ਮੌਕੇ ਤੇ ਮੈਂਬਰ ਸੀ ਸਾਡਾ ਸਰਪੰਚ ਧਾਂਦਰਾ ਜੀ।
ਕਿਹੜਾ ਪਿੰਡ?
ਆਂਦਰੇ ਦਾ ਜੀ। ਕੁਦਰਤੀ ਆਇਆ ਹੋਇਆ ਸੀ ਸਰ ਇਹ ਤਾਂ।
ਕਿਹੜੀ ਬਰਾਦਰੀ?
ਹੈ ਜੀ।
ਕਿਹੜੀ ਬਰਾਦਰੀ?
ਤੇ ਉੱਥੇ ਸਰ ਇਹਨਾਂ ਨੇ ਕੀ ਕੀਤਾ, ਉੱਥੇ ਗਾਲਾਂ ਕੱਢੀਆਂ ਤੇ ਉਹ ਕਹਿੰਦਾ ਮੈਨੂੰ ਇਹਨੇ ਕਾਸਟ ਦਾ ਪਤਾ ਨਹੀਂ ਸੀ। ਬੰਦਾ ਉਲਟੀ ਨੇ ਕਿਹਾ, ਕਹਿੰਦੀ ਚੂੜੇ ਚ ਮਾਰਨ ਚ ਕਿਉਂ ਦਿੱਤਾ? ਕਹਿੰਦਾ ਮੈਨੂੰ ਇਹਨਾਂ ਪਤਾ ਨਹੀਂ ਸੀ, ਢੇਡਾ ਨੂੰ ਮੈਂ ਨਾ ਦਿੰਦਾ। ਠੀਕ ਹੈ ਜੀ। ਉੱਥੋਂ ਕੀਤਾ ਮੈਨੂੰ ਚੱਕ ਕੇ ਦੋ ਮਹੀਨੇ ਬਾਅਦ ਪਰਚਾ ਪਾਇਆ ਸਰ ਛੇੜਛਾੜ ਦਾ। ਉਹ ਤਾਂ ਛੇੜਛਾੜ ਤਾਂ ਕਰੀ ਨਹੀਂ, ਬਜ਼ੁਰਗ ਸੀ, ਬਾਰਾਂ ਪੰਦਰਾਂ ਜਾਣੇ ਸੀ ਸਰ ਉਹ ਬੰਦੇ ਨਾਲ। ਮੈਨੂੰ ਚੱਕ ਕੇ ਅੰਦਰ ਤੁਰਤਾ ਇਹਨਾਂ ਨੇ। ਪਿੱਛੋਂ ਪਹਿਲਾਂ ਐਸਐਚਓ ਦੇਖ ਕੇ ਕੋਈ ਹੈ ਤਾਂ ਨਹੀਂ, ਕਸ਼ਮੀਰ ਸਿੰਘ ਜੀ ਸਾਰਾ ਕੁਝ ਦੇਖ ਕੇ ਗਏ। ਮੈਨੂੰ ਬਈ ਮੇਰੀ ਬੰਦੀ ਪਾਤੀ ਜੀ ਲੋਹੜੀ ਵਾਲੇ ਦਿਨ, ਮੋਬਾਈਲ ਕਰਤਾ ਮੇਰਾ ਬੰਦ। ਤੇ ਉਸ ਤੋਂ ਬਾਅਦ ਸਰ ਇਹਨਾਂ ਨੇ ਕਬਜ਼ਾ ਕਰਾਤਾ ਜੀ।
ਹਾਂ,
ਮੇਰੀ ਡੀਡ ਪਈ ਸੀ।
ਡੀੜ ਪਈ ਸੀ ਸਰ ਹਲੇ
ਤੇ ਮੇਰੇ ਉਸ ਤੋਂ ਬਾਅਦ ਜਦੋਂ ਮੈਂ ਅਗਲੀ ਦ- ਸਵੇਰੇ ਆਇਆ ਤੇ ਮੇਰੀ ਬਦਲੀ ਚੱਕ ਕੇ ਇਹਨੇ ਕਪੂਰਥਲੇ ਕਰਤੀ ਜੀ।
ਤੇ ਧੱਕੇ ਨਾਲ ਸਮਝੌਤਾ ਵੀ ਕਹਿੰਦੇ ਸੀ, ਉਹ ਵੀ ਦੱਸੀ।
ਤੇ ਸਰ ਐਸਪੀ ਸਾਹਿਬ ਦੇ ਗਏ, ਐਸਪੀ ਸਾਹਿਬ ਗਏ, ਇਹਨਾਂ ਨੂੰ ਕਹਿੰਦੇ ਵੀ ਭਈ ਵੀ ਸਮਝੌਤਾ ਕਰ ਲਾ। ਕਹਿੰਦਾ ਜੀ ਮੇਰੇ ਤੇ ਐਸਪੀ ਸਾਹਿਬ ਸਾਹਮਣੇ ਕਹਿੰਦਾ ਪਰਚੇ ਮੇਰੇ ਸਾਡੇ ਤੇ ਪਰਚੇ ਵਾਲੇ ਦੋ ਪਰਚੇ ਹੋਰ ਕਰ ਦੋ ਕਹਿੰਦਾ।
ਉਹ ਤੇ ਐਨਡੀਪੀਐਸ ਦੇ ਪਰਚੇ ਦਰਜ ਜਮਾਨ
ਐਨਡੀਪੀ ਦੇ ਪਰਚੇ ਨੇ
ਕਿਹਦੇ ਤੇ?
ਉਹਦੇ ਬੰਦੇ ਤੇ ਜੀ,
ਉਹਦੇ ਬੰਦੇ ਤੇ, ਹੈਵੀ ਰਿਕਵਰੀ ਦੇ, ਲਾਲ ਚੰਦ ਜੀ,
ਕਿਆ ਨਾਮ?
ਲਾਲ ਚੰਦ ਜੀ ਸਰ, ਜੋ ਛੇ ਮਹੀਨੇ ਅੰਦਰ ਲਾ ਕੇ ਉਹ ਡਾਕਟਰ ਜੀ, ਉਹਦਾ ਘਰ ਵਾਲਾ ਘਰ ਵਾਲਾ ਜੀ।
ਲਾਲ ਚੰਦ ਜਿਹੜਾ ਉਹ ਕੀ ਹੈ? ਉਹ ਬੀ- ਬੀਬੀ ਦਾ ਕੀ ਲੱਗਦਾ? ਉਹਦਾ ਘਰ ਵਾਲਾ।
ਉਹਦੇ ਘਰ ਵਾਲਾ, ਹਾਂਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਸਰ ਇਹਨੇ ਕੀ
ਤੁਹਾਡੇ ਤੇ ਪਰਚੇ ਚੱਲਦੇ ਪਹਿਲਾਂ ਕੋਈ?
ਨਾ ਜੀ
ਨਾ ਸਰ ਕੋਈ ਨਹੀਂ, ਮੈਂ ਤਾਂ ਸਰ ਜੌਬ ਕਰਦਾ, ਮੇਰੇ ਮੈਡਮ ਵੀ ਟੀਚਰ ਨੇ ਜੀ, ਉਹ ਉੱਥੇ ਇਕੱਲੇ ਨੇ, ਮੇਰੀ ਬੱਚੀ ਬਿਮਾਰ ਹੋਈ ਪਈ ਹੈ ਸਰ, ਮੈਂ ਤੋਂ ਵੀ ਨਹੀਂ
ਕੀ ਪੋਸਟ ਹੈ ਤੁਹਾਡੀ?
ਮੈਂ ਸਰ ਡੀਐਸਪੀ ਪਾਸ ਸੰਗਰੂਰ।
ਸਰ ਇਹਨਾਂ ਨੇ
ਪਿਛਲੀ ਤਰੀਕ ਤੇ ਵੀ ਤੁਸੀਂ ਆਏ ਸੀ।
ਹਾਂਜੀ ਸਰ, ਮੈਂ
ਸਰ, ਸਾਨੂੰ ਉਹਨਾਂ ਨੇ ਨੇ ਕਿਹਾ ਉੱਥੇ ਤੁਸੀਂ ਤਾਂ ਇੱਥੇ ਕਿਹਾ ਸੀ ਕੱਪੜੇ, ਸਾਨੂੰ ਉੱਥੇ ਕਹਿੰਦੇ ਤੁਸੀਂ ਕਿਵੇਂ ਕਿਹਾ ਐਵੇਂ।
ਪੈਂਹਠ ਸਾਲ ਦੀ, ਸੱਤਰ ਸਾਲ ਦੀ ਤੁਸੀਂ ਉਮਰ ਦੱਸ ਦਿਓ ਬੀਬੀ ਦੀ, ਸਹੀ ਕਿੰਨੀ ਹੈ?
ਬਸ ਇੰਨਾ ਹੀ ਰਿਕਾਰਡ ਸਰ, ਪੈਂਹਠ ਸੱਤਰ ਲਿਖਿਆ ਹੋਇਆ।
ਕਿੰਨੀ? ਪੈਂਹਠ ਹੈ ਕਿ ਸੱਤਰ?
ਮੈਂ ਤਾਂ ਸਰ ਲੇਡੀ ਨੂੰ ਲਿਖਿਆ ਪੜਤਾਲ ਕਿਸੇ ਹੋਰ ਆਫੀਸਰ।
ਸਰ ਤੁਰਿਆ ਨਹੀਂ ਜਾਂਦਾ ਜੀ ਉਹਨਾਂ ਤੋਂ।
ਨਹੀਂ, ਮੈਂ ਹੁਣ ਪ੍ਰਸ਼ਾਦ ਕਿਹਨੂੰ ਦੇਵਾਂ? ਮੇਰੇ ਕੋਲ ਹੁਣ ਪ੍ਰਸ਼ਾਦ ਇਕੱਠਾ ਹੋਏ ਆ, ਕਿਹਨੂੰ ਦੇਵਾਂ ਮੈਂ?
ਸਰ ਤੁਹਾਡੇ ਤੇ ਉਮੀਦ ਆ ਸਾਡੀ।
ਸਰ ਸਾਡੀ ਆਖਰ ਵੀ ਤੁਸੀਂ ਬਹੁਤ ਧੱਕਾ ਹੋਇਆ ਜੀ।
ਤੁਹਾਨੂੰ? ਤੁਸੀਂ ਕਿਉਂ ਆਏ ਫਿਰ?
ਨਹੀਂ ਸਰ, ਕਾਸਟ ਵਾਲੀ ਗੱਲ ਤਾਂ ਨਹੀਂ ਕਿਤੇ ਵੀ ਆਈ। ਉਸ ਤੋਂ ਬਾਅਦ ਸਰ ਸਾਰਾ ਇਹਨਾਂ ਨੇ ਡੇਟਾ ਕੱਢਿਆ, ਹਿਸਾਬ ਕਿਤਾਬ ਬਣਾਇਆ ਅ, ਅ, ਪੈਸਿਆਂ ਦਾ।
ਉਹ ਮੁੰਡੇ ਦੀ ਹਾਜ਼ਰੀ ਸੀਗੀ ਉੱਥੇ?
ਹਾਂਜੀ ਸਰ। ਹਾਂਜੀ ਮੈਂ
ਉਹਦਾ ਉਹਦਾ ਜਿਹੜਾ ਮੋਬਾਈਲ ਉੱਦਣ ਦਾ ਉੱਥੇ ਬੋਲਦਾ?
ਹਾਂਜੀ ਸਰ, ਚੈੱਕ ਕਰ ਲਓ ਜੀ,
ਹਾਂ ਚੈੱਕ ਕਰ ਲਓ ਸਰ, ਹਾਂ ਚੈੱਕ
ਉਸ ਮੁੰਡੇ ਦਾ ਮੋਬਾਈਲ ਬੋਲਦਾ? ਜੇ ਉਹ
ਚੈੱਕ ਕਰ ਲਓ ਸਰ, ਚੈੱਕ
ਕਰ ਲੋਕੇਸ਼ਨ
ਬੋਲਦਾ,
ਕਰ ਲਓ, ਲੋਕੇਸ਼ਨ ਕੱਢ
ਕਢਾਓ,
ਉਹਦੇ ਬਗੈਰ
ਲਓ ਜੀ।
ਮੇਰਾ ਵੀ ਕਢਾਓ, ਮੇਰੇ ਬ੍ਰਦਰ ਦਾ ਵੀ।
ਚੋਰੀ ਦਰਜ ਕੀਤੀ।
ਸਿਟ ਚ ਡਿਸਕਸ ਹੋਈਆਂ ਸਾਰੀਆਂ ਚੀਜ਼ਾਂ ਪ੍ਰੂਫ ਪ੍ਰੂਫ ਦਿੱਤੇ ਸਾਰੇ ਤੁਸੀਂ?
ਸਰ, ਪਹਿਲਾਂ ਤਾਂ ਆਪਾਂ ਪੰਚਾਇਤ ਵੀ ਬੈਠੀ ਹੈ ਜੀ, ਉੱਥੋਂ ਜਦੋਂ ਗਾਲੀ ਗਲੋਚ ਹੋਣੀ ਸ਼ੁਰੂ ਕਰੀ ਹੈ ਜੀ।
ਮੈਨੂੰ ਇਹਦਾ ਨਾਂ ਬੋਲੋ, ਕਿਹੜੇ ਕਿਹੜੇ ਤੁਹਾਡੇ ਇਨਕੁਆਰੀ ਅਫਸਰ ਕੌਣ ਹੈ ਜੀ?
S P headquarter,
ਆਈਓ
video ਦਿਖਾ ਦੇ
ਉਹ ਤਾਂ ਆਪਾਂ ਹੁਣ
ਆਈਓ ਕੌਣ ਹੈ ਤੁਹਾਡੇ?
ਫੋਟੋ ਦਾ ਇੱਕ ਸੌ ਬਾਰਾਂ ਤੇ time phone ਕਰਿਆ ਕਹਿੰਦੇ ਉਹਨਾਂ
S P headquarter sir,
ਕਿਆ ਨਾਮ ਉਹਨਾਂ ਦਾ?
ਨੇ
Shri Rajesh Chhibber.
Rajesh.
SP ਨੇ ਜੀ, ਜਿਹੜਾ ਨਾ ਹੁਣ ਹੁਣ ਆਪਾਂ ਸਿੱਟ
ਇਹ ਤਾਂ ਆ ਕੇ ਗਿਆ ਇੱਕ ਵਾਰੀ।
ਸਰ ਜੀ,
ਬਣਾਈ ਹੈ।
ਹਾਂ,
ਉਹ ਬਰਨਾਲੇ ਵਾਲੇ ਕੇਸ 'ਚ ਆਏ ਸੀਗੇ, ਪ੍ਰੀਤਮ ਸਿੰਘ ਵਾਲਾ ਗਿਆਰਾਂ ਸੌ ਅਠਾਹਠ ਬਟਾ ਪੱਚੀ ਜਿਹੜਾ ਤੁਸੀਂ ਟੂਰ ਕੱਢਿਆ ਸੀਗਾ ਬਰਨਾਲੇ।
ਜਿਹੜਾ ਉੱਥੇ ਵੀ ਤਾਂ ਇਹਦਾ ਰੋਲ ਮਾੜਾ ਹੀ ਸੀਗਾ,
ਹਾਂਜੀ, ਉੱਥੇ ਐਸਪੀ ਸੀਗੇ, ਹੁਣ ਉਹਨਾਂ ਦਾ ਟ੍ਰਾਂਸਫਰ ਹੋ ਕੇ ਇੱਧਰ ਆ ਗਏ।
ਉਹ 'ਚ ਵੀ ਇਨਸਾਫ ਨਹੀਂ ਮਿਲਿਆ ਅਦਾਲਤ ਨੂੰ।
ਨਹੀਂ, ਇਹਦੇ 'ਚ ਆਪਾਂ ਸਿੱਟ ਬਣਾਈ ਸੀਗੀ ਐਸਪੀ ਅੰਡਰ, ਉਹ ਫਿਰ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਇਹਨਾਂ ਦਾ ਮੁਆਵਜ਼ਾ ਰਹਿੰਦਾ ਹੈ।
ਇਹ ਬਰਨਾਲੇ ਵਾਲੇ ਆ ਇਹ ਰਾਜੇਸ਼ ਛਿੱਬੜ?
ਨਹੀਂ, ਇਹ ਸੰਗਰੂਰ, ਹਾਂਜੀ ਉਹੀ ਹੈ ਬਿਲਕੁਲ। ਹੁਣ ਇਹਨਾਂ ਦਾ ਨਾ,
ਸਰ ਜੀ ਇਹਨਾਂ ਨੇ
ਤੁਹਾਡੇ ਵਾਂਗੂ ਹੀ ਆ ਕੱਦ ਕਾਠ ਉਹਨਾਂ ਦਾ ਮੇਰੇ ਹਿਸਾਬ ਨਾਲ।
ਹਾਂਜੀ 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 ਬਾਈ ਪ੍ਰਮੋਟੀ ਨਹੀਂ ਜੀ ਉਹ ਵੀ ਪ੍ਰਮੋਟ।
ਹਾਂਜੀ ਸਰ, ਤਕਰੀਬਨ।
ਉਹ ਤਾਂ ਠੀਕ, ਉਹ ਤਾਂ ਠੀਕ ਸੀਗੇ,
ਹਾਂਜੀ, ਉਹ ਠੀਕ ਸੀ।
ਸਰ ਸਾਡੇ ਸਾਰੇ ਸਾਧਨ ਵੀ ਕਬਜ਼ੇ
ਉਹ ਠੀਕ ਸੀਗੇ।
ਉਹਨਾਂ ਨੇ ਹੀ ਸਮਾਂ ਲਿਆ ਸੀਗਾ ਕਿ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ
ਕਰਾ ਰੱਖੇ ਨੇ ਜੀ ਇਹਨਾਂ ਨੇ ਜੀ।
ਹਾਂ
ਤੇ ਉਹ ਸਮਝੌਤਾ ਕਰਾ ਦਈਏ।
ਹਾਂ,
ਹੁਣ ਮੁਆਵਜ਼ਾ ਇਹਨਾਂ ਦਾ ਸਰ, ਜਿੱਦਾਂ ਇਹ ਕਹਿੰਦੇ ਆ ਕਿ ਜਦੋਂ ਡੀਡ ਪਈ ਸੀਗੀ, ਉਹਦੇ ਜਿਹੜਾ ਠੇਕਾ ਖੋਲ੍ਹਿਆ ਉਹ ਇਹਨਾਂ ਵੱਲੋਂ ਖੋਲ੍ਹਿਆ ਗਿਆ।
ਨਹੀਂ, ਰੌਲਾ ਮੁਆਵਜ਼ੇ ਦਾ ਤਾਂ ਬਾਅਦ ਦੀ ਗੱਲ ਵਾ।
ਹਾਂਜੀ
ਪੈਂਹਠ ਸੱਤਰ ਸਾਲ ਦੀ ਤੁਸੀਂ ਉਮਰ ਦੱਸਦੇ ਹੋ ਐਸ਼ਵਰਿਆ ਰਾਏ ਦੀ, ਜਿਹਨੂੰ ਛੇੜਿਆ ਗਿਆ।
ਜੀ।
ਹੈ।
ਸਰ ਸਰ
ਉਹ ਤੂੰ ਉਹਨੂੰ ਲੋਹੜੀ ਵਾਲੇ ਦਿਨ ਨੂੰ ਚੱਕ ਕੇ ਜੇਲ੍ਹ ਭੇਜਦਾ, ਜਿਹਦੀ ਅੱਠ ਮਹੀਨਿਆਂ ਦੀ ਬਿਮਾਰ ਬੱਚੀ, ਉਹ ਸੋਹਣਾ ਸੁਨੱਖਾ ਮੁੰਡਾ ਹੈ।
ਸਰ ਸਾਡੇ ਨਾਲ ਸਾਰੇ ਮੋਟਰਸਾਈਕਲ ਸਾਰੇ ਉਹਦੇ ਕੋਲੇ ਸਰ ਜੀ।
ਕਹਿੰਦੀ ਕਾਫੀ। ਮਤਲਬ ਪੈਂਹਠ ਸਾਲ ਦੀ ਐਸ਼ਵਰਿਆ ਰਾਏ ਉਹਦੇ ਕਹਿਣ ਤੇ, ਤੇ ਜਿਹੜਾ ਸਿਰੇ ਦਾ ਉਹ ਹੈਗਾ ਆ ਬੰਦਾ ਨਸ਼ੇੜੀ, ਨਸ਼ੇ ਵੇਚਦਾ, ਉਹਦੇ ਕਹਿਣ ਤੇ।
ਸਰ ਨਹੀਂ ਸਰ, ਇਹ ਇਹ ਤਾਂ ਸਰ ਜਦੋਂ ਇੱਕ ਸੌ ਬਾਰਾਂ ਦੀ ਕੰਪਲੇਂਟ ਗਈ, ਉੱਥੇ
ਲਾਇਨ ਹੈ, ਲਾਇਨ ਉਹ
ਅਸੀਂ ਕੀਤੀ ਸੀ ਸਰ
ਮੌਕੇ ਤੇ ਕੀ ਹੋਇਆ ਸੀ?
ਹੈ।
ਇੱਕ ਸਰ ਇੱਕ ਸੌ ਬਾਰਾਂ ਤੋਂ ਉਹਨਾਂ ਨੇ ਨਹੀਂ ਕੀਤੀ ਜੀ,
ਇੱਕ ਲੇਡ
ਇੱਕ ਸੌ ਬਾਰਾਂ ਤੇ ਇਹਨਾਂ ਨੇ ਕੀਤੀ, ਜੁੱਤੀਆਂ ਖਾਣ ਵਾਲਿਆਂ ਨੇ ਕੰਪਲੇਂਟ ਕੀਤੀ,
ਵੀਰੇ ਨੇ ਕੀਤੀ ਸੀ
ਇੱਕ ਇੱਕ
ਗਾਲਾਂ ਖਾਣ ਵਾਲਿਆਂ ਨੇ ਕੰਪਲੇਂਟ ਕੀਤੀ।
ਸਰ।
ਲੇਡੀ
ਅਸੀਂ ਐਂ ਕਿਹਾ ਸੀ ਵੀ ਸਾਡੇ ਕਬਜ਼ਾ ਕਰਨ ਆ ਗਿਆ, ਵੀਡੀਓ ਦਿਖਾ ਦੇਣਾ ਜੀ, ਉਹ ਉਲਟਾ ਸਾਡੇ ਦੀ ਇਹਨਾਂ ਨੇ ਕਰਤਾ ਜੀ।
ਆ ਦੇਖੋ ਸਰ, ਆ ਪੁਲਿਸ ਦੀ ਗੱਡੀ ਖੜੀ ਆ, ਦੇਖੋ ਜੀ।
ਐਸ ਐਸ ਅੰਦਰ ਦੀ ਖੜੀ ਆ ਸਰ।
ਦਿਖਾ ਜਰਾ ਵੀਡੀਓ।
ਅਫਸਰ ਕੌਣ ਹੈ? ਲੇਡੀ ਐਂਟਰੀ ਭੇਜੀ ਸੀ ਸਰ।
ਲੇਡੀ ਸਰ, ਉਹ ਤਾਂ ਪਹਿਲਾਂ ਚੈੱਕ ਕਰਕੇ ਗਏ ਨੇ, ਕੋਈ ਬੈਠਾ ਤਾਂ ਨਹੀਂ ਜੀ। ਇੱਕ ਮਿੰਟ ਸਰ, ਆ ਦੇਖੋ ਜੀ,
ਫਿਰ ਨਸ਼ੇ ਵਾਲਿਆਂ ਦੇ, ਨਸ਼ੇ ਵਾਲਿਆਂ ਕੋਲ ਲੈ ਲਿਆ ਉਹਨਾਂ ਨੇ ਝੋਲਾ। ਕੀ ਕਹਿੰਦੇ? ਇਹ ਕੌਣ ਹੈ ਜੀ?
ਇਹ ਭਾਗਾ ਜੀ ਉਹ ਦੱਸਿਆ ਐਸ ਐਸ ਸਾਹਿਬ ਦੀ ਗੱਡੀ ਖੜੀ,
ਉਹਦੇ ਭਾਈ ਨੇ ਜੀ।
ਉਹ ਖੜੀ ਐਸਐਚਓ ਦੀ ਗੱਡੀ।
ਆਹ ਇੱਕ ਮਿੰਟ ਸਰ, ਮਰਨ ਮਰਾਉਣ ਦੀ ਕਹਿੰਦੇ ਮਾਰ ਦਾਂਗੇ, ਉਹ ਵੀ ਵੀਡੀਓ ਵਿੱਚ ਦਿਖਾਉਣਾ ਜੀ।
ਆਪ ਕਬਜ਼ਾ ਕਰਾਇਆ ਜੀ। ਕਹਿੰਦੇ ਜੀ ਮੇਰੇ ਗੈਂਗਸਟਰਾਂ ਅੰਦਰ ਲਿੰਕ ਨੇ ਜੇਲ੍ਹ 'ਚ।
ਕਹਿੰਦਾ ਗੈਸਟ ਆ ਮਰਨ ਮਰਾਉਣ ਦੀ ਗੱਲਾਂ ਕਰਦੇ ਨੇ।
ਕਿਆ ਕਿਆ ਆਪਣਾ ਕਿਆ ਰੱਬ ਨੂੰ ਜਾਨ ਦੇਣੀ ਆ।
ਸਰ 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 ਮੇਰਾ ਤਾਂ
ਆਹ ਦੇਖੋ ਸਰ।
ਆ ਮੁੰਡੇ ਦੇਖ ਤਾਂ ਸਹੀ, ਸੋਹਣੇ ਸੁਨੱਖੇ ਮੁੰਡੇ, ਇਹਨਾਂ ਨੇ ਗੈਂਗਸਟਰ ਬਣਨਾ ਜੁੱਤੀਆਂ ਖਾ ਕੇ। ਜਦੋਂ ਜ਼ੁਲਮ ਅੱਤਿਆਚਾਰ ਤੁਸੀਂ ਸੁਣਵਾਈ ਨਹੀਂ ਕਰਨੀ ਤੇ ਬੰਦੂਕਾਂ ਤਾਂ ਇਹਨਾਂ ਨੇ ਚੁੱਕਣੀਆਂ।
ਸਰ ਜਿਹੜਾ ਐਲੀਗੇਸ਼ਨ ਇਹ ਲਾਉਂਦੇ ਨੇ ਮੇਰੇ ਤੇ, ਸਰ ਮੇਰੀ ਸਰਵਿਸ ਤੁਸੀਂ ਦੇਖ ਲਓ, ਮੈਂ ਤਾਂ ਅੱਜ ਤੱਕ ਕਦੇ ਇਦਾਂ ਦੇ ਕੰਮਾਂ 'ਚ ਪਿਆ ਨਹੀਂ ਸਰ।
ਬੰਦ ਕਰ। ਨਹੀਂ, ਮੈਂ ਤਾਂ ਤੁਸੀਂ ਯਾਰ ਤੁਸੀਂ ਆਹ ਥੱਬਾ ਲੈ ਕੇ ਆਏ ਮੇਰੇ ਲਈ।
ਇਹ ਗੱਲ ਕਹੀ ਆ ਸਾਰੇ ਸਰ, ਉੱਥੇ ਕਹੀ ਆ ਜੀ।